10 ਮਿੰਟ ਮੈਂ ਕਿਹਾ ਚਲੋ ਇਹਨਾਂ ਨੂੰ ਮਿਲਦੇ ਜਾਂਦੇ ਆ, ਪਾਰਟੀ ਬਾਰੇ ਕੋਈ ਗੱਲਬਾਤ ਕਰਨੇ ਆ ਇਹਨਾਂ ਨਾਲ, ਕਿਉਂਕਿ ਪਿਛਲੇ ਕੱਲ੍ਹ ਵੀ ਇੱਕ ਬੈਠਕ ਜਿਹੜੀ ਹੈਗੀ ਆ ਮੁਕੇਰੀਆਂ ਵਿੱਚ ਹੋਈ ਆ, ਜਿਹਦੇ ਵਿੱਚ ਇੱਕ ਵਪਾਰ ਮੰਡਲ ਦੇ ਪਦਾਧਿਕਾਰੀ ਦੀ ਜਿਹੜੀ ਘੋਸ਼ਣਾ ਕੀਤੀ ਗਈ ਹੈ। ਮਨੂ ਠਾਕੁਰ ਜੀ, ਜਿਹੜੇ ਤਹਿਸੀਲ ਪ੍ਰਮੁੱਖ ਲਗਾਏ ਨੇ ਵਪਾਰ ਮੰਡਲ ਦੇ, ਕਿਉਂਕਿ ਪਠਾਨਕੋਟ ਜ਼ਿਲ੍ਹੇ ਵਿੱਚ, ਜ਼ਿਲ੍ਹੇ Hoshiarpur ਦੇ ਵਿੱਚ ਆਪੀ ਆਏ ਦਿਨ ਜਿਹੜੇ ਯੁਵਾ ਨੇ, ਉਹ ਪਾਰਟੀ ਦੀ ਵਿਚਾਰਧਾਰਾ ਨਾਲ ਪਿਆਰ ਕਰਦੇ ਹੋਏ ਪਾਰਟੀ ਨਾਲ ਜੁੜ ਰਹੇ। ਤੇ ਜਿੱਥੇ ਵੀ ਕੋਈ ਪਾਰਟੀ ਦਾ ਪਦਾਧਿਕਾਰੀ ਅੱਛਾ ਵਰਕ ਕਰਦਾ, ਅੱਛੇ ਕੰਮ ਕਰਦਾ ਜਾਂ ਸਮਾਜ ਦੇ ਵਿੱਚ ਉਹ ਵਿਚਰ ਰਿਹਾ ਲਗਾਤਾਰ, ਤਾਂ ਸਾਡਾ ਥੋੜਾ ਫਰਜ਼ ਬਣਦਾ ਵੀ ਆਪਾਂ ਉਹਦਾ ਹੌਸਲਾ ਵਧਾਉਣ ਲਈ ਕੁਛ ਨਾ ਕੁਛ ਜਿਹੜਾ ਉਹ ਕਰਦੇ ਰਹੀਏ।
ਜੇਕਰ ਗੱਲ ਕੀਤੀ ਜਾਏ ਪਿੰਡ ਰਾਮਪਾਲ ਸ਼ਰਮਾ ਜੀ ਹੋਰਾਂ, ਇਸ ਗਤੀਵਿਧੀ, ਤੁਹਾਡੀ ਪਾਰਟੀ ਦੀ ਜੋ ਵੀ ਗਤੀਵਿਧੀਆਂ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਲੱਗੇ ਹੋਏ ਨੇ ਤੇ ਕਾਫੀ ਨੌਜਵਾਨ ਪੀੜ੍ਹੀ ਇਸ ਪਾਰਟੀ ਨੂੰ ਪਾਰਟਿਸਿਪੇਟ ਵੀ ਕਰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ ਦੇਖੋ, ਜਿਹੜਾ ਅੱਛਾ ਵਰਕ ਕਰਦਾ ਕੋਈ ਵੀ ਕਾਰਜਕਰਤਾ, ਉਹਦਾ ਸਨਮਾਨ ਜਿਹੜਾ ਪਾਰਟੀ ਕਰਦੀ ਹੈ, ਹਮੇਸ਼ਾ ਕਰਦੀ ਰਹੇਗੀ, ਕਿਉਂਕਿ ਆਪਣੇ ਆਪ ਨੂੰ ਸੰਗਠਨ ਦੇ ਪ੍ਰਤੀ ਸਮਰਪਿਤ ਕਰਨ ਵਾਲੇ ਕਾਰਜਕਰਤਾ ਸੈਂਕੜਿਆਂ ਦੇ ਵਿੱਚੋਂ 5, 7, 10 ਐਸੇ ਕਾਰਜਕਰਤਾ ਹੁੰਦੇ ਆ ਜਿਹੜੇ ਸੰਗਠਨ ਦੇ ਪ੍ਰਤੀ ਸਮਰਪਿਤ ਹੁੰਦੇ ਨੇ। ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਇੱਕ ਬਹੁਤ ਵੱਡਾ ਐਪੀਸੋਡ ਜਿਹੜਾ ਕੋਈ 1.5 ਸਾਲ ਪਹਿਲੇ ਹੋਇਆ ਸੀ ਕਿ ਸ਼ਿਵ ਸੈਨਾ ਦੇ 40 ਐਮਐਲਏ, 15 ਸਾਂਸਦ ਚਲੇ ਗਏ, ਲੇਕਿਨ ਜਿਹੜਾ ਲੋਕਾਂ ਨੇ, ਜਿਹੜਾ ਸ਼ਿਵ ਸੈਨਿਕਾਂ ਨੇ ਉਹਨਾਂ ਨੂੰ ਸਾਂਸਦ ਬਣਾਇਆ ਜਾਂ ਐਮਐਲਏ ਬਣਾਇਆ, ਉਹ ਕੋਈ ਵੀ ਕਾਰਜਕਰਤਾ ਜਿਹੜਾ ਹੈਗਾ ਉਹ ਨਹੀਂ ਗਿਆ। ਤੇ ਅੱਜ ਮਹਾਰਾਸ਼ਟਰ ਦੇ ਵਿੱਚ ਜਿਸ ਤਰ੍ਹਾਂ ਲੋਕ ਸਭਾ ਦਾ ਚੁਣਾਵ ਚੱਲ ਰਿਹਾ, ਜਿਹਦਾ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ
ਤੁਹਾਡੀ ਪਾਰਟੀ ਕਿਸ ਪਾਰਟੀ ਨੂੰ?
ਇਹ ਦੇਖੋ, ਪੰਜਾਬ ਦੇ ਵਿੱਚ ਜਿਹੜੇ ਸਮਰਥਨ ਦੀ ਗੱਲ, ਕਿਉਂਕਿ ਜਿਸ ਤਰ੍ਹਾਂ ਸਾਡਾ ਨੈਸ਼ਨਲ ਲੈਵਲ ਤੇ ਇੱਕ ਗਠਬੰਧਨ ਜਿਹੜਾ ਹੋਇਆ, ਲੇਕਿਨ ਸ਼ਿਵ ਸੈਨਿਕ ਸਨਮਾਨ ਦਾ ਭੁੱਖਾ ਹੈ। ਜਿਹੜੀ ਪਾਰਟੀ ਸ਼ਿਵ ਸੈਨਿਕ ਦਾ ਸਨਮਾਨ ਕਰੇਗੀ ਜਾਂ ਜਿਹੜੀ ਪਾਰਟੀ ਦਾ ਕੋਈ ਯੋਗਵਰ ਅੱਛਾ ਕੈਂਡੀਡੇਟ ਚੁਣਾਵ ਲੜ ਰਿਹਾ, ਜਿਹੜਾ ਪੰਜਾਬ ਦੇ ਹਿੱਤ ਦੀ ਗੱਲ ਕਰਦਾ, ਪੰਜਾਬ ਦੇ ਵਿਕਾਸ ਦੀ ਗੱਲ ਕਰਦਾ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਕਰਦਾ, ਜਾਂ ਪੰਜਾਬ ਦਾ ਜਿਹੜਾ ਇੰਡਸਟਰੀ ਉਦਯੋਗ ਹੈ, ਜਿਹੜਾ ਅੱਜ ਖਤਮ ਹੋਣ ਦੀ ਕਗਾਰ ਤੇ ਹੈ, ਜਿਹੜਾ ਵੀ ਲੋਕ ਸਭਾ ਦੇ ਵਿੱਚ ਚੁਣਾਵ ਲੜ ਰਿਹਾ ਕਿਸੇ ਵੀ ਪਾਰਟੀ ਦਾ, ਅਗਰ ਕੋਈ ਯੋਗਵਰ ਇਹਨਾਂ ਗੱਲਾਂ ਤੇ ਖਰਾ ਉਤਰਦਾ ਤਾਂ ਸ਼ਿਵ ਸੈਨਾ ਉਹਦਾ ਪੂਰਨ ਰੂਪ ਤੇ ਸਮਰਥਨ ਕਰੇਗੀ, ਸ਼ਰਤਾਂ ਦੇ ਆਧਾਰ ਤੇ ਕਰੇਗੀ ਕਿ ਬਸ਼ਰਤ ਉਹ ਵਿਅਕਤੀ ਪੰਜਾਬ ਵਾਸਤੇ ਕੀ ਕਰਨਾ ਚਾਹੁੰਦਾ ਹੈ। ਕਿਉਂਕਿ ਪੰਜਾਬ ਜਿਹੜਾ ਹੈਗਾ, ਮੈਂ ਹਮੇਸ਼ਾ ਇੱਕ ਗੱਲ ਕਹਿਣਾ ਕਿ ਪੰਜਾਬ, ਜਿਸ ਤਰ੍ਹਾਂ ਪੰਜਾਬ ਦਾ ਇਤਿਹਾਸ ਰਿਹਾ ਹੈ, ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਰਹੀ ਹੈ, ਲੇਕਿਨ ਅੱਜ ਇਸ ਪੰਜਾਬ ਦੀ ਧਰਤੀ ਦੀ ਜਿਹੜੀ ਦੁਰਦਸ਼ਾ ਇਹ ਪੰਜਾਬ ਦੇ ਰਾਜਨੀਤਿਕਾਂ ਨੇ ਕਰਤੀ ਹੈ, ਇਹਦੀ ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਖਾਸ ਕਰਕੇ ਐਸੇ ਲੋਕ ਜਿਹੜੇ ਅਕਾਲੀ ਹਿੰਦੂ ਮੈਜੋਰਟੀ ਦੇ ਜਿਹੜੇ ਲੋਕ ਆ, ਜਿਹੜੇ ਅਕਾਲੀ ਦਲ ਦੀ ਟਿਕਟ ਦੇ ਉੱਪਰ ਚੁਣਾਵ ਲੜ ਰਹੇ ਨੇ, ਮੈਂ ਉਹਨਾਂ ਨੂੰ ਹਿੰਦੂ ਕੌਮ ਦਾ ਸਭ ਤੋਂ ਵੱਡਾ ਗੱਦਾਰ ਗਿਣਦਾ। ਅਗਰ ਕੋਈ ਪੁੱਛੇ ਕਿਉਂ, ਵਜ੍ਹਾ ਕੀ ਹੈ ਕਿ ਤੁਸੀਂ ਐਡੀ ਵੱਡੀ ਗੱਲ ਕਿਉਂ ਕਹਿ ਰਹੇ ਹੋ, ਤਾਂ ਉਹਦਾ ਇਹ ਜਵਾਬ ਹੈ ਕਿ ਅੱਜ ਤੱਕ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨੁਮਾਇੰਦੇ ਨੇ, ਚਾਹੇ ਉਹ ਕਾਂਗਰਸ ਦਾ, ਚਾਹੇ ਉਹ ਅਕਾਲੀ ਦਲ ਦਾ, ਜਿਹੜੇ ਪੰਜਾਬ ਦੇ ਵਿੱਚ 84 ਦੇ ਦੌਰਾਨ 40,000 ਹਿੰਦੂ ਮਰੇ ਆ, ਉਹਨਾਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਵਾਲਾ ਕੋਈ ਵੀ ਰਾਜਨੀਤਿਕ ਜਿਹੜਾ ਕਿਸੇ ਦੇ ਘਰ ਨਹੀਂ ਗਿਆ ਤੇ ਨਾ ਹੀ ਅੱਜ ਤੱਕ ਉਹਨਾਂ ਨੇ ਪਤਾ ਕੀਤਾ ਵੀ ਤੁਸੀਂ ਕਿਸ ਹਾਲਾਤ ਵਿੱਚ ਹੈਗੇ ਹੋ। ਤੇ ਜਿਸ ਤਰ੍ਹਾਂ ਅੰਮ੍ਰਿਤਸਰ ਤੋਂ ਜੋਸ਼ੀ ਅਕਾਲੀ ਦਲ ਦੀ ਸੀਟ ਤੇ ਇਲੈਕਸ਼ਨ ਲੜ ਰਿਹਾ, ਜੋਸ਼ੀ ਨੂੰ ਉਹ ਸਮੇਂ ਭੁੱਲ ਗਿਆ ਜਦੋਂ ਪੰਜਾਬ ਦੇ ਵਿੱਚੋਂ ਬੱਸਾਂ ਦੇ ਵਿੱਚੋਂ ਕੱਢ ਕੱਢ ਕੇ ਹਿੰਦੂਆਂ ਨੂੰ ਲਾਈਨ ਦੇ ਵਿੱਚ ਖੜੇ ਕਰਕੇ ਮਾਰਿਆ ਜਾਂਦਾ ਸੀ। ਔਰ ਉਸ ਪਾਰਟੀ ਦੀ ਟਿਕਟ ਤੋਂ ਚੁਣਾਵ ਲੜਨਾ, ਜਿਨ੍ਹਾਂ ਨੇ ਦੇਸ਼ ਦਾ ਝੰਡਾ ਜਲਾਇਆ ਹੋਵੇ, ਜਿਨ੍ਹਾਂ ਨੇ ਦੇਸ਼ ਦੇ ਸੰਵਿਧਾਨ ਦੀਆਂ ਪੰਕਤੀਆਂ ਜਿਹੜੀਆਂ ਹੈਗੀਆਂ ਜਲਾਈਆਂ, ਜਿਹੜੇ ਦੇਸ਼ ਨੂੰ ਦੇਸ਼ ਨਹੀਂ ਮੰਨਦੇ, ਤੇ ਮੈਨੂੰ ਲੱਗਦਾ ਉਹਨਾਂ ਦੀ ਪਾਰਟੀ ਦੇ ਚੁਣਾਵ ਚਿੰਨ੍ਹ ਤੇ ਅਗਰ ਕੋਈ ਹਿੰਦੂ ਇਲੈਕਸ਼ਨ ਲੜਦਾ ਤਾਂ ਹਿੰਦੂ ਕੌਮ ਦਾ ਸਭ ਤੋਂ ਵੱਡਾ ਗੱਦਾਰ।
ਕਿ ਲੋਕ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜੁਆਇਨ ਕਰਦੇ ਆ, ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਦੂਜੀ ਪਾਰਟੀ ਦੇ ਵੱਲੋਂ, ਕਿ ਉਹ ਇਸ ਚੋਣ ਮੈਦਾਨ ਦੇ ਵਿੱਚ ਲੜਨ ਦੇ ਹੱਕਦਾਰ ਹੈਗੇ ਨੇ?
ਇਹਦੇ ਵਿੱਚ ਇਹ ਗੱਲ ਹੈਗੀ ਹੈ, ਉਹ ਨਿੱਜੀ ਸਵਾਰਥ ਆ ਗਿਆ, ਨਿੱਜੀ ਸਵਾਰਥ ਆ ਗਿਆ ਵੀ ਆਪਣੇ ਸਵਾਰਥ ਦੀ ਪੂਰਤੀ ਹੋਣੀ ਚਾਹੀਦੀ ਹੈ, ਪੰਜਾਬ ਭਾੜ 'ਚ ਜਾਵੇ। ਤੇ ਮੈਨੂੰ ਲੱਗਦਾ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਇਹ ਚੀਜ਼ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਦਲ ਬਦਲੂ ਲੋਕ ਨੇ, ਜਿਹੜੇ ਆਪਣੇ ਨਿੱਜੀ ਸਵਾਰਥ ਵਾਸਤੇ ਅੱਜ ਕਿਸੇ ਪਾਰਟੀ 'ਚ, ਕੱਲ੍ਹ ਕਿਸੇ ਪਾਰਟੀ 'ਚ, ਪਰਸੋਂ ਕਿਸੇ ਪਾਰਟੀ 'ਚ, ਉਹਨਾਂ ਨੂੰ ਆਇਨਾ ਦਿਖਾਉਣਾ ਚਾਹੀਦਾ। ਉਹਨਾਂ ਲੋਕਾਂ ਨੂੰ ਜਿਤਾ ਕੇ ਕਦੀ ਵੀ ਲੋਕ ਸਭਾ 'ਚ ਨਹੀਂ ਭੇਜਣਾ। ਅਗਰ ਉਹ ਭੇਜਦੇ ਆ ਤੇ ਉਹ ਪੰਜਾਬ ਦਾ ਤੇ ਆਪਣਾ ਨੁਕਸਾਨ ਹੈ।
ਇਸ ਚੋਣ ਦੌਰਾਨ ਦੇ ਸਮੇਂ ਦੇ ਵਿੱਚ ਤੁਸੀਂ ਆਪਣੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਵੀ ਜਿਹੜੇ ਲੋਕ ਆਪਣੇ ਮੈਨੀਫੈਸਟੋ ਦੇ ਵਿੱਚ ਪੰਜਾਬ ਨੂੰ ਗੁੰਮਰਾਹ ਕਰ ਰਹੇ ਨੇ, ਜਿਸ ਤਰ੍ਹਾਂ ਪਿਛਲੀ ਸਰਕਾਰ ਜਿਹੜੀ ਮੌਜੂਦਾ ਇਸ ਵੇਲੇ ਪੰਜਾਬ ਦੇ ਵਿੱਚ ਸਰਕਾਰ ਚਲਾ ਰਹੀ ਹੈ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਕਿ ਹਰ ਘਰ ਦੀ ਧੀ ਨੂੰ 1000 ਰੁਪਈਆ ਮਹੀਨਾ ਦੇਵਾਂਗੇ, ਤੇ ਮੈਨੂੰ ਲੱਗਦਾ ਲੋਕਾਂ ਨੂੰ ਪੁੱਛਣਾ ਚਾਹੀਦਾ ਨਾ, ਜਿਹੜੇ ਲੋਕ ਪਿੰਡਾਂ ਦੇ ਵਿੱਚ ਜਾ ਰਹੇ ਨੇ ਵੋਟਾਂ ਮੰਗਣ, ਤੇ ਮੈਨੂੰ ਪਤਾ ਲੋਕਾਂ ਨੂੰ, ਦੇਖੋ, ਸਾਡੇ ਕੋਲ ਸਭ ਤੋਂ ਵੱਡਾ ਹਥਿਆਰ ਆ ਵੋਟ, ਵੋਟ ਦਾ ਅਧਿਕਾਰ। ਤੇ ਉਸ ਅਧਿਕਾਰ ਦੇ ਨਾਲ ਗਲਮੇ ਫੜਨਾ ਚਾਹੀਦਾ ਵੀ ਲਿਆਓ ਬਈ, ਮੇਰੇ ਘਰ ਦੋ ਧੀਆਂ ਨੇ, ਕਰੋ ਹਿਸਾਬ, ਜਦੋਂ ਦੀ ਤੁਹਾਡੀ ਸਰਕਾਰ ਬਣੀ ਕਿੰਨੇ ਪੈਸੇ ਬਣ ਗਏ ਨੇ। ਤੇ ਮੈਨੂੰ ਲੱਗਦਾ ਵੀ ਜਿਹੜੇ ਲੋਕ 5 ਸਾਲ ਮਗਰੋਂ ਆ ਕੇ ਸਾਡੇ ਲੋਕਾਂ ਨੂੰ, ਪੰਜਾਬ ਦੇ ਨੂੰ ਬੇਵਕੂਫ ਬਣਾਉਂਦੇ ਰਹੇ ਨੇ ਔਰ ਅਸੀਂ ਬਣਦੇ ਹੀ ਰਹੇ ਹਾਂ। ਇਹੋ ਹੀ ਸਮਾਂ ਹੈ ਕਿ ਐਸੇ ਜਿਹੜੇ ਨਕਾਬਪੋਸ਼ ਲੋਕ ਪੰਜਾਬ 'ਚ ਘੁੰਮ ਰਹੇ ਨੇ, ਉਹਨਾਂ ਨੂੰ ਸਬਕ ਸਿਖਾਉਣ ਦਾ ਸਮਾਂ।
ਸਿਆਸੀ ਪਾਰਟੀਆਂ ਚੋਣ ਦੇ ਦੌਰਾਨ ਵਾਅਦੇ ਕਰਦੀਆਂ ਨੇ, ਉਹ ਸੱਤਾ ਹਾਸਲ ਕਰਨ ਤੋਂ ਬਾਅਦ ਆਪਣੇ ਵਾਅਦੇ ਪੂਰੇ ਨਹੀਂ ਕਰਦੀਆਂ। ਕੀ ਚੋਣ ਕਮਿਸ਼ਨ ਨੂੰ ਇਹਨਾਂ ਉੱਪਰ ਕੋਈ ਐਕਸ਼ਨ ਲੈਣਾ ਚਾਹੀਦਾ?
ਚੁਣਾਵ ਕਮਿਸ਼ਨਰ ਜਿਹੜਾ ਹੈਗਾ, ਉਹ ਕੇਂਦਰ ਦੀ ਗਵਰਨਮੈਂਟ ਦਾ।
ਕੇਂਦਰ ਦੀ ਗੌਰਮੈਂਟ ਦਾ। ਇੱਕ ਚੁਣਾਵ ਆਯੋਗ, ਬੰਬੇ ਦੀ ਹਿਸਟਰੀ ਤੁਹਾਨੂੰ ਪਤਾ ਹੋਣਾ, ਬਾਲਾ ਸਾਹਿਬ ਠਾਕਰੇ ਕਿਸੇ ਪਛਾਣ ਦੇ ਮੁਹਤਾਜ ਨਹੀਂ, ਜਿਨ੍ਹਾਂ ਦਾ ਬਣਾਇਆ ਸੰਗਠਨ ਚੁਣਾਵ ਆਯੋਗ ਨੇ ਇੱਕ ਗੱਦਾਰ ਦੇ ਹਵਾਲੇ ਕਰਤਾ, ਉਹਦਾ ਚੁਣਾਵ ਚਿੰਨ੍ਹ। ਤਾਂ ਉਸ ਚੁਣਾਵ ਆਯੋਗ ਕੋਲੋਂ ਤੁਸੀਂ ਕਾਹਦੀ ਉਮੀਦ ਕਰ ਸਕਦੇ ਹੋ? ਅਗਰ ਚੁਣਾਵ ਆਯੋਗ ਸਹੀ ਆਪਣੀ ਸੋਚ ਦੇ ਆਧਾਰ ਚੁਣਾਵ ਕਰਾਵੇ, ਇੱਕ ਇੱਕ ਕੈਂਡੀਡੇਟ ਕੋਲੋਂ ਚੁਣਾਵਾਂ ਵਿੱਚ ਜਿਹੜਾ ਖਰਚਾ ਅੱਜ ਦੀ ਡੇਟ ਵਿੱਚ ਹੋ ਰਿਹਾ, ਸ਼ਰਾਬ ਕਿੱਥੋਂ ਆ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਚੁਣਾਵਾਂ 'ਚ ਪੈਸਾ ਵੰਡਿਆ ਜਾਣਾ, ਮੈਡੀਸਨ ਵੰਡੀ ਜਾਣੀ ਹੈ, ਡਰੱਗਜ਼ ਵੰਡੀ ਜਾਣੀ ਹੈ। ਇਹੀ ਸਰਕਾਰ ਕਹਿੰਦੀ ਸੀ ਨਾ ਵੀ 7 ਦਿਨਾਂ 'ਚ ਆਪਾਂ ਡਰੱਗਜ਼ ਪੰਜਾਬ ਦੀ ਖਤਮ ਕਰਾਂਗੇ। ਤੇ ਅੱਜ ਕਿੰਨੀ ਦੇਰ ਹੋਇਆ ਸਰਕਾਰ ਬਣੇ ਦੇ? ਇਹਦਾ ਸਿੱਧਾ ਜਿਹਾ ਮਤਲਬ ਹੈ ਵੀ ਪੰਜਾਬ ਦੇ ਲੋਕ ਜਿਹੜੇ ਬਹੁਤ ਜਲਦ ਕਿਸੇ ਤੇ ਯਕੀਨ ਕਰ ਲੈਂਦੇ ਆ, ਉਹਨਾਂ ਨੂੰ 5 ਸਾਲਾਂ ਮਗਰੋਂ
ਜਿਹੜੇ ਪੰਜਾਬ ਦੇ ਲੋਕ ਬਹੁਤ ਭੋਲੇ ਭਾਲੇ ਪੰਛੀ ਹੈ, ਜਿਹੜੇ ਕਿਸੇ ਦੇ ਇੱਕ ਵੀ ਗੱਲ ਤੇ ਯਕੀਨ ਕਰਦੇ।
ਇੰਨੇ ਭੋਲੇ ਹੋਣਾ ਨਹੀਂ ਚਾਹੀਦਾ ਸਾਨੂੰ, ਕਿਉਂਕਿ ਭੋਲਾਪਣ ਜਿਹੜਾ ਪੰਜਾਬ ਦਾ ਪੂਰੇ ਵਿਸ਼ਵ ਦੇ ਵਿੱਚ ਡੰਕਾ ਵੱਜਦਾ ਸੀ, ਇੱਕ ਨੰਬਰ ਸਟੇਟ ਹਿੰਦੁਸਤਾਨ ਦੀ। ਅੱਜ ਉਸ ਸਟੇਟ ਦੀ ਜਿਹੜੀ ਦੁਰਦਸ਼ਾ, ਉਸ ਭੋਲੇਪਣ ਨੇ ਇਸ ਸਟੇਟ ਦਾ ਬੇੜਾ ਗਰਕ ਕੀਤਾ, ਕਿਉਂਕਿ ਸਾਨੂੰ ਭੋਲਾਪਣ ਛੱਡਣਾ ਚਾਹੀਦਾ, ਸਾਨੂੰ ਯੋਗਵਰ ਵਿਅਕਤੀ ਨੂੰ ਅੱਗੇ ਲਿਆਉਣਾ ਚਾਹੀਦਾ। ਅੱਜ ਬਾਰਡਰ ਦੇ ਪਰੋਂ ਡਰੱਗ ਜਾ ਰਹੀ ਹੈ ਤੇ ਮੈਂ ਕਹਿ ਰਿਹਾ, ਅਗਰ ਸਰਕਾਰਾਂ ਚਾਹਣ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ ਤੇ ਡਰੱਗ ਲਿਆਉਣ ਵਾਲੇ ਦੀ ਤਾਂ ਕਹਿ ਹੀ ਨਹੀਂ। ਲੇਕਿਨ ਸਰਕਾਰਾਂ ਖਾਨਾ ਪੂਰਤੀ ਕਰਦੀਆਂ ਨੇ। ਜਿਹੜੇ ਲੋਕ ਛੋਟੇ ਛੋਟੇ ਆ, ਮੱਛੀਆਂ ਜਿਹੜੀਆਂ ਪੁੜੀਆਂ ਬਣਾ ਕੇ ਵੇਚਦੇ ਆ, ਉਹਨਾਂ ਨੂੰ ਫੜ ਕੇ ਤੇ ਜੇਲ੍ਹਾਂ 'ਚ ਦੇ ਦਿੰਦੀ ਆ। ਲੇਕਿਨ ਅੱਜ ਤੱਕ ਪੰਜਾਬ ਵੱਡਾ ਮਗਰਮੱਛ ਅੱਜ ਤੱਕ ਕੋਈ ਸਰਕਾਰ ਦੱਸੇ।
ਮਗਰਮੱਛ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ।
ਆਪਾਂ ਛਾਤੀ ਤੇ ਹੱਥ ਠੋਕ ਕੇ ਦਾਅਵੇ ਨਾਲ ਕਹਿੰਦੇ ਆ ਕਿ ਇਹ ਸਰਕਾਰਾਂ ਦੀ ਮਿਲੀ ਭਗਤ ਹੈ। ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦਾ ਇੱਕ ਬਹੁਤ ਵੱਡਾ ਸ਼ੜਯੰਤਰ ਹੈ ਪੰਜਾਬ ਦੇ ਲੋਕਾਂ ਨੂੰ। ਔਰ ਮੈਂ ਤੁਹਾਡੀ ਜਾਣਕਾਰੀ ਵਿੱਚ ਦੱਸਾਂ, ਜਿਹਦੇ ਪਾਸੇ ਕਿਸੇ ਸਰਕਾਰ ਦਾ ਧਿਆਨ ਨਹੀਂ, ਜੇ ਧਿਆਨ ਹੋਵੇਗਾ ਤਾਂ ਸਰਕਾਰ ਮੂਰਖ ਦਰਸ਼ਕ ਬਣ ਕੇ ਬੈਠੀ ਆ। ਅੱਜ ਪੰਜਾਬ ਦੇ ਹਰ ਜ਼ਿਲ੍ਹੇ 'ਚ, ਹਰ ਸਬ ਤਹਿਸੀਲ ਦੇ ਵਿੱਚ ਇੱਕ ਖਾਸ ਸਮੁਦਾਇ ਯੂਪੀ ਤੋਂ ਪਲਾਇਨ ਕਰਕੇ ਪੰਜਾਬ ਦੇ ਵਿੱਚ ਹੋ ਰਿਹਾ ਐਂਟਰ। ਜਿਹੜਾ ਦੁਕਾਨ ਦਾ ਕਿਰਾਇਆ 5000 ਆ, ਉਹ ਲੱਖ ਲੱਖ ਰੁਪਇਆ ਕਿਰਾਇਆ ਦੇ ਕੇ ਪੰਜਾਬ ਦੇ ਵਿੱਚ ਐਂਟਰੀ ਕਰ ਰਿਹਾ। ਉਹ ਸ਼ੜਯੰਤਰ ਨਹੀਂ ਹੈ? ਮੈਨੂੰ ਇਹ ਲੱਗਦਾ ਵੀ ਜਿੱਥੇ ਮੇਰਾ ਫਰਜ਼ ਬਣਦਾ ਐਡੀਆਂ ਗੱਲਾਂ ਕਹਿਣ ਦਾ, ਮੇਰੇ ਮੀਡੀਆ ਵਾਲੇ ਭਾਈਆਂ ਦਾ ਵੀ ਇਹ ਫਰਜ਼ ਬਣਦਾ ਵੀ ਇਹ ਕਿਹੜੀ ਚੀਜ਼ਾਂ ਨੂੰ ਜ਼ੋਰ ਦੇ ਕੇ ਉਠਾਉਣ ਵੀ ਇਹਨਾਂ ਲੋਕਾਂ ਨੂੰ ਇਨਕਮ ਕਿੱਥੋਂ ਆ ਰਹੀ ਹੈ। ਔਰ ਇਹ ਲੱਖ ਲੱਖ ਰੁਪਈਆ ਜਿਹੜਾ ਦੁਕਾਨਾਂ ਦਾ ਕਿਰਾਇਆ ਉਹ ਦੇ ਰਹੇ ਨੇ, ਉਹਨਾਂ ਦਾ ਇੱਕੋ ਹੀ ਮਕਸਦ ਹੈ, ਇੱਕੋ ਹੀ ਮਕਸਦ ਹੈ ਉਹਨਾਂ ਲੋਕਾਂ ਦਾ, ਆਪਣੀ ਆਬਾਦੀ ਨੂੰ ਵਧਾਉਣਾ। ਤੁਹਾਨੂੰ ਪਤਾ ਪਿਛਲੇ ਦਿਨਾਂ ਟੀਵੀ ਦੇ ਵਿੱਚ, ਮੈਂ ਤੁਹਾਨੂੰ ਦੱਸਾਂ, ਪਿਛਲੇ ਦਿਨ ਨੈਸ਼ਨਲ ਟੀਵੀਆਂ ਦੇ ਵਿੱਚ ਆਇਆ ਕਿ ਹਿੰਦੁਸਤਾਨ ਦੇ ਵਿੱਚ ਹਿੰਦੂ ਸਮੁਦਾਇ ਦੀ ਜਿਹੜੀ ਜਨਸੰਖਿਆ ਘਟ ਰਹੀ ਹੈ ਔਰ ਖਾਸ ਕਰਕੇ ਮੁਸਲਮਾਨ ਸਮੁਦਾਇ ਦੀ ਜਨਸੰਖਿਆ ਬਹੁਤ ਜ਼ਿਆਦਾ ਵੱਧ ਰਹੀ ਹੈ।
ਤੇ ਜਿਹੜੀ ਮੁਸਲਮਾਨ ਸਮੁਦਾਇ ਦੀ ਜਨਸੰਖਿਆ ਵੱਧ ਰਹੀ ਆ, ਇਹਦਾ ਕਾਰਨ ਕੀ ਆ? ਇਹਨਾਂ ਤੇ ਕਿਉਂ ਨਹੀਂ ਵਿਰਾਮ?
ਜੇ ਪ੍ਰਧਾਨ ਜੀ, ਗੱਲ ਕੀਤੀ ਜਾਵੇ ਕਿਸਾਨਾਂ ਭਾਈਚਾਰੇ ਦੇ ਮਾਮਲੇ ਤੇ, ਉਹ ਕਾਫੀ ਟਾਈਮਾਂ ਤੋਂ ਸਰਹੱਦਾਂ 'ਤੇ ਲੱਗੇ ਰਹੇ ਆਪਣੇ ਹੱਕਾਂ ਨੂੰ ਲੈ ਕੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਮੇਰੀ ਗੱਲ ਸੁਣੋ, ਮੈਂ ਪਹਿਲੇ ਇਹਨਾਂ ਦਾ ਬਹੁਤ ਪੁਰਜ਼ੋਰ ਸਮਰਥਨ ਕਰਦਾ ਸੀ, ਕਿਸਾਨਾਂ ਦਾ ਕਰਦਾ ਸੀ ਮੈਂ ਸਮਰਥਨ। ਲੇਕਿਨ ਇਹ ਜਿਹੜੀ ਲੜਾਈ ਸ਼ੁਰੂ ਹੋਈ ਆ ਪੰਜਾਬ ਦੇ ਵਿੱਚ, ਇਹਦਾ ਨੁਕਸਾਨ ਕਿਹਦਾ ਹੋ ਰਿਹਾ? ਅੱਜ ਟ੍ਰੇਨਾਂ ਰਾਜਪੁਰੇ ਤੋਂ ਜਾਂ ਲੁਧਿਆਣੇ ਤੋਂ ਬਾਈਪਾਸ ਮੁਕੇਰੀਆਂ ਤੋਂ, ਸੌਰੀ, ਮੁਹਾਲੀ ਤੋਂ ਜਾ ਰਹੀਆਂ ਨੇ, 7-7, 8-8 ਘੰਟੇ ਇੱਕ ਇੱਕ ਟ੍ਰੇਨ। ਇਹ ਇੱਕ ਬਹੁਤ ਵੱਡਾ ਨੁਕਸਾਨ ਹੈ। ਇਹ ਜਿਹੜੇ ਲੋਕ ਉੱਥੇ ਬੈਠੇ ਨੇ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਬਾਕੀ ਕਿਸਾਨ ਨੇ ਜਾਂ ਦੇਸ਼ ਦੇ ਵਿਰੁੱਧ ਕੋਈ ਸ਼ੜਯੰਤਰ ਹੈ। ਜਦੋਂ ਦਿੱਲੀ ਬਾਰਡਰ ਦੇ ਉੱਪਰ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਤੇ ਸ਼ਿਵ ਸੈਨਾ ਨੇ ਉਹਦਾ ਸਮਰਥਨ ਕੀਤਾ, ਲੇਕਿਨ ਅੱਜ ਕਿਤੇ ਨਾ ਕਿਤੇ ਆਪਾਂ ਇਸ ਗੱਲ ਨੂੰ ਮਹਿਸੂਸ ਕਰ ਰਹੇ ਹਾਂ ਕਿ ਇਹ ਦੇਸ਼ ਦੇ ਖਿਲਾਫ ਬਹੁਤ ਉੱਚਾ ਸ਼ੜਯੰਤਰ ਰਚਣ ਵਾਲੇ ਲੋਕ ਆ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਦੇਸ਼ ਦਾ ਨੁਕਸਾਨ ਉਹ ਸਾਡਾ ਨੁਕਸਾਨ। ਅਗਰ ਦੇਸ਼ ਹੈਗਾ ਤੇ ਅਸੀਂ ਹੈਗੇ ਆ, ਲੇਕਿਨ ਇਹਨਾਂ ਲੋਕਾਂ ਦੀ ਸੋਚ ਪਤਾ ਨਹੀਂ ਕਿਹੜੀ ਵਿਚਾਰਧਾਰਾ ਨਾਲ ਅਟੈਚ ਕਰਦੀ ਹੈ, ਇਸ ਕਰਕੇ ਜਾਂਚ ਦਾ ਵਿਸ਼ਾ।